ਆਜੋ ਦੋਸਤੋ, ਅੱਜ ਤੁਹਾਨੂੰ ਇੱਕ ਹੋਰ ਕੋਠੀ ਦਿਖਾਉਣੇ ਆ ਜੋ ਕਿ ਪੈਂਤੀ ਸੌ ਸਕੁਅਰ ਫੁੱਟ ਏਰੀਏ ਦੇ ਵਿੱਚ ਬਣੀ ਹੋਈ ਹੈ ਤੇ ਮੀਰਪੁਰ ਪਿੰਡ ਦੇ ਵਿੱਚ। ਵੈਸੇ ਥੋੜਾ ਹਟ ਕੇ ਪਿੰਡ ਤੋਂ, ਰਸਤੇ ਦੇ ਵਿੱਚ ਹੈ ਮੀਰਪੁਰ ਮਾਨਸਾ। ਬਹੁਤ ਹੀ ਸੋਹਣੀ ਲੁੱਕ ਹੈ ਇਸ ਕੋਠੀ ਦੀ ਤੇ ਉੱਪਰ ਇੱਕ ਅਲੱਗ ਦੀ ਚੀਜ਼ ਬਣਾਈ ਹੋਈ ਹੈ ਇਹਨਾਂ ਨੇ ਛੱਤ ਤੇ ਵੀਰ ਹੋਰਾਂ ਨੇ, ਤੇ ਉਹ ਵੀ ਵਿਖਾਵਾਂਗੇ ਤੁਹਾਨੂੰ ਤੇ ਅੰਦਰੋਂ ਵੀ ਸਾਰਾ ਡਿਜ਼ਾਈਨ ਕੋਠੀ ਦਾ ਵਿਖਾਵਾਂਗੇ। ਵੈਸੇ ਡਾਊਨ ਸੀਲਿੰਗ ਦਾ ਕੰਮ ਚੱਲੀ ਜਾਂਦਾ ਸੀਗਾ, ਪੈੜਾਂ ਵਗੈਰਾ ਲੱਗੀਆਂ ਹੋਈਆਂ ਕੁਝ ਕਮਰਿਆਂ ਦੇ ਵਿੱਚ, ਸਾਰੇ ਫ੍ਰੀ ਨਹੀਂ ਹੈਗੇ ਤੇ ਪੱਥਰ ਵਗੈਰਾ ਤੇ ਜੋੜੀਆਂ ਦਾ ਕੰਮ ਰਹਿੰਦਾ। ਡਾਊਨ ਸੀਲਿੰਗ ਦਾ ਕੰਮ ਹੋਈ ਜਾਂਦਾ ਸੀਗਾ। ਕੋਠੀ ਬਹੁਤ ਸੋਹਣੀ ਹੈ ਦੋਸਤੋ, ਤੇ ਜੇ ਕੋਈ ਵੀਰ ਭਰਾ ਸੋਚ ਸੋਚ ਰਿਹਾ ਘਰ ਵਗੈਰਾ ਬਣਾਉਣ ਦੀ ਤਾਂ ਇਸ ਤੋਂ ਕਾਫੀ ਆਈਡੀਆ ਲੈ ਸਕਦਾ ਕੋਠੀ ਤੋਂ। ਤੇ ਫਰੰਟ ਵਗੈਰਾ ਕਿਵੇਂ ਲੱਗਿਆ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਤੇ ਇਦਾਂ ਦੀਆਂ ਹੋਰ ਵੀ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ, Punjab Pb ਇਕੱਤੀ ਫੇਸਬੁੱਕ ਤੇ ਵੀ ਤੇ YouTube ਤੇ ਵੀ Punjab Pb ਇਕੱਤੀ ਨੂੰ ਫੋਲੋ ਜ਼ਰੂਰ ਕਰਿਓ ਦੋਸਤੋ। ਆਪਾਂ ਹਰ ਰੋਜ਼ ਨਵੀਂ ਕੋਠੀ ਦੀ ਜਾਂ ਬਣਦੀ ਕੋਠੀ ਦੀ ਵੀਡੀਓ ਪਾਉਂਦੇ ਰਹਿੰਦੇ ਹਾਂ ਤਾਂ ਜੋ ਕਿਸੇ ਭਰਾ ਦਾ ਕੋਈ ਫਾਇਦਾ ਹੋ ਸਕੇ। ਪਤਾ ਲੱਗ ਜਾਂਦਾ ਹੁੰਦਾ ਵੀਡੀਓ ਵਗੈਰਾ 'ਚ ਦੇਖ ਕੇ ਕਿ ਆਪਾਂ ਪਾਉਣ ਤੋਂ ਬਾਅਦ ਆਹ ਲੁੱਕ ਬਣਾਵਾਂਗੇ ਫਰੰਟ ਜਾਂ ਕੋਈ ਸਾਈਡ, ਕਿ ਇਦਾਂ ਦੀ ਸੋਹਣੀ ਲੱਗਦੀ ਹੈ ਕੋਠੀ। ਇਹ ਕਲਾਸੀਕਲ ਲੁੱਕ ਦੀ ਕੋਠੀ ਹੈ ਤੇ ਬਹੁਤ ਸੋਹਣੀ ਹੈ ਕੋਠੀ। ਤੇ ਆਹ ਵੇਖੋ ਪੋਰਚ, ਜਿਸ ਦੇ ਵਿੱਚ ਇੱਕ ਕਲਾਸੀਕਲ ਲੁੱਕ ਦੇ ਕੇ ਗੋਲ ਬਾਰਾਂ ਨੂੰ ਗੇਟਾਂ ਨੂੰ ਲੁੱਕ ਦਿੱਤੀ ਹੋਈ ਹੈ। ਇਹ ਪੋਰਚ ਹੈ ਦੋਸਤੋ ਜੋ ਕਿ ਖੁੱਲ੍ਹਾ ਹੈ। ਇਸ ਦੇ ਵਿੱਚ ਦੋ ਫਰੰਟ ਤੇ ਗੇਟ ਨੇ ਤੇ ਦੋ ਸਾਈਡਾਂ ਤੇ। ਇੱਕ ਉਹ ਦੇਖੋ ਅੱਗੇ ਸਾਈਡ ਤੇ ਕੱਢਿਆ ਹੋਇਆ ਇੱਕ ਪੋਰਚ, ਜੋ ਕਿ ਇੱਕ ਅਟਰੈਕਟਿਵ ਲੁੱਕ ਦਿੰਦਾ। ਇਧਰੋਂ ਸੜਕ ਹੈਗੀ ਇਧਰਲੀ ਸਾਈਡ, ਰਾਈਟ ਸਾਈਡ ਤੇ ਇਸ ਕੋਠੀ ਦੇ। ਬਹੁਤ ਹੀ ਸੋਹਣੀ ਕੋਠੀ ਲੱਗਦੀ ਹੈ ਉਸ ਸਾਈਡ ਤੋਂ। ਅੱਜ ਦੋਸਤੋ ਅੰਦਰੋਂ ਵਿਖਾਉਣੇ ਆ ਤੁਹਾਨੂੰ, ਦਿਖਾਵਾਂਗੇ ਕਿ ਕਿੰਨੇ ਇਹਦੇ 'ਚ ਬੈੱਡਰੂਮ ਨੇ ਤੇ ਕਿੰਨੇ ਕਮਰੇ ਨੇ। ਸੀਮਤ ਏਰੀਆ ਵਧੀਆ ਜਾਇਜ਼ ਆ, ਕੋਈ ਬਾਹਲਾ ਨਹੀਂ ਖੁੱਲ੍ਹਾ ਜਿਹਾ ਏਰੀਆ ਵੀ ਫਾਲਤੂ ਹੀ ਹੈ ਨਾ ਵੀ ਜਗ੍ਹਾ ਸੱਤੀ ਪਈ ਹੈ, ਐਦਾਂ ਕੋਈ ਕੰਮ ਨਹੀਂ। ਆ ਦੇਖੋ ਪੋਰਚ ਦੇ ਵਿੱਚ ਮੇਨ ਗੇਟ ਥੋੜ੍ਹਾ ਪਿੱਛੇ ਹਟ ਕੇ ਆ ਤੇ ਫਰੰਟ ਤੇ ਦੋਨਾਂ ਸਾਈਡਾਂ ਤੇ ਕਮਰੇ ਥੋੜ੍ਹੇ ਜਿਹੇ ਅੱਗੇ ਕੱਢੇ ਹੋਏ ਨੇ। ਇੱਧਰ ਲੈਫਟ ਸਾਈਡ ਤੇ ਲੈਫਟ ਸਾਈਡ ਦੇਖੋ ਦੋਸਤੋ ਡਰਾਇੰਗ ਰੂਮ ਹੈ, ਜਿਸ ਦੇ ਵਿੱਚ ਪੈੜਾਂ ਲੱਗੀਆਂ ਹੋਈਆਂ ਸੀਗੀਆਂ ਤੇ ਡਾਊਨ ਸੀਲਿੰਗ ਦਾ ਕੰਮ ਚੱਲੀ ਜਾਂਦਾ ਸੀਗਾ। ਇਸ ਦੇ ਨਾਲ ਇਹ ਇੱਕ ਵਾਸ਼ਰੂਮ ਬਣਾਇਆ ਹੋਇਆ ਡਰਾਇੰਗ ਰੂਮ ਦੇ ਨਾਲ ਬੈਕ ਸਾਈਡ ਤੇ, ਤੇ ਇੱਧਰ ਦੂਸਰੀ ਸਾਈਡ ਤੇ ਰਾਈਟ ਸਾਈਡ ਇੱਕ ਬੈੱਡਰੂਮ ਆ ਬਾਰਾਂ ਬਾਈ ਤੇਰਾਂ ਦਾ। ਡਾਊਨ ਸੀਲਿੰਗ ਵਗੈਰਾ ਦਾ ਕੰਮ ਰੈਡੀ ਆ, ਪਲਾਸਟਰ ਵਗੈਰਾ ਹੋ ਚੁੱਕੀ ਹੈ ਕੋਠੀ, ਜੋੜੀਆਂ ਤੇ ਪੱਥਰ ਰਹਿੰਦਾ। ਇੱਧਰ ਇੱਕ ਵਾਸ਼ਰੂਮ ਜੋ ਕਿ ਕਾਮਨ ਵਾਸ਼ਰੂਮ ਲੋਬੀ ਦੇ ਵਿੱਚ। ਆ ਵੇਖੋ ਦੋਸਤੋ ਡਰਾਇੰਗ ਰੂਮ ਦੇ ਬੈਕ ਸਾਈਡ ਤੇ ਕਿਚਨ, ਇਹ ਕਿਚਨ ਹੈ।
ਜਿਸ ਦਾ ਕਿ ਇੱਕ ਗੇਟ ਬੈਕ ਸਾਈਡ ਤੇ ਕੱਢਿਆ ਹੋਇਆ ਹੈ। ਆ ਵੇਖੋ, ਜਿੱਥੇ ਕਿ ਆਰਜੀ ਰਸੋਈ ਬਣਨੀ ਹੈ। ਓਨਲੀ ਸਲੈਬ ਪਾਈ ਹੋਈ ਹੈ ਇੱਥੇ ਕਾਲਮ ਲਗਾ ਕੇ। ਇੱਥੇ ਆਰਜੀ ਰਸੋਈ, ਚੁੱਲ੍ਹਾ ਚੌਂਕਾ ਕਹਿ ਦਿੰਦੇ ਪਿੰਡਾਂ 'ਚ ਜ਼ਿਆਦਾ ਵਰਤਦੇ ਹਾਂ ਆਪਾਂ। ਇੱਕ ਬੈੱਡਰੂਮ ਇੱਧਰ ਦੋਸਤੋ। ਕੋਠੀ ਦੇ ਵਿੱਚ ਨੀਚੇ ਤਿੰਨ ਬੈੱਡਰੂਮ ਨੇਗੇ ਤੇ ਇੱਕ ਇਹ ਬੈੱਡਰੂਮ ਇੱਧਰ ਬਣਾਇਆ ਹੋਇਆ। ਇਸ ਦੇ ਨਾਲ ਵਾਸ਼ਰੂਮ, ਡਰੈਸਿੰਗ ਰੂਮ ਅਟੈਚ ਹੈ ਤੇ ਪਿੱਛੇ ਵੱਡੀ ਵਿੰਡੋ ਲਗਾਈ ਹੋਈ ਹੈ। ਆ ਵੇਖੋ ਬੈੱਡ ਵਾਸ਼ਰੂਮ, ਤੇ ਤਾਂ ਕਿ ਰੌਸ਼ਨੀ ਪੈਂਦੀ ਰਹੇ, ਸੂਰਜ ਦੀ ਰੌਸ਼ਨੀ। ਨੈਚੁਰਲ ਲਾਈਟ ਵੀ ਜ਼ਰੂਰੀ ਹੁੰਦੀ ਹੈ ਕੋਠੀ ਦੇ ਵਿੱਚ। ਵੈਸੇ ਕੋਠੀ ਦੇ ਵਿੱਚ ਨੈਚੁਰਲ ਲਾਈਟ ਵਧੀਆ ਪੈਂਦੀ ਹੈ। ਖੁੱਲ੍ਹੀ ਹੈ ਕੋਠੀ, ਡਿਊਪਲੈਕਸ ਕੋਠੀ ਹੈਗੀ। ਆ ਵੇਖੋ, ਪੌੜੀ ਤੇ ਇੱਥੇ ਗਰਿੱਲ ਲੱਗ ਜਾਣੀ ਆ, ਜਗ੍ਹਾ ਛੱਡੀ ਹੋਈ ਆ ਤਾਂ ਕਿ ਕਾਫੀ ਰੌਸ਼ਨੀ ਪੈਂਦੀ ਰਹੇ। ਪੌੜੀ ਚੜ੍ਹਨ ਸਾਰ ਇੱਧਰ ਸਾਈਡ ਤੇ ਦੋਸਤੋ ਉੱਤੇ ਵਿੰਡੋ ਲੱਗੀ ਹੋਈ ਹੈ ਕਿ ਜਿੱਥੇ ਕਿ ਗਲਾਸ ਫਿਕਸ ਹੋਣਾ ਤਾਂ ਕਿ ਲਾਈਟ ਪੈਂਦੀ ਹੈ। ਆ ਦੇਖੋ, ਲੋਬੀ ਬਹੁਤ ਖੁੱਲ੍ਹੀ ਹੈ, ਉੱਪਰ ਡਾਊਨ ਸੀਲਿੰਗ ਹੋ ਚੁੱਕੀ ਹੈ। ਇੱਧਰ ਇੱਕ ਗੇਟ ਰੱਖਿਆ ਹੋਇਆ ਓਪਨ, ਕੋਈ ਰੂਮ ਨਹੀਂ ਹੈਗਾ। ਪੌੜੀ ਚੜ੍ਹਨ ਸਾਰ ਲੈਫਟ ਹੈਂਡ ਆ ਦੇਖੋ, ਇਹ ਲੁੱਕ ਦਿਸਦੀ ਹੈ, ਬਸ ਲੁੱਕ ਦਿੱਤੀ ਹੋਈ ਹੈ, ਇੱਕ ਬਾਲਕੋਨੀ ਕਹਿ ਸਕਦੇ ਹਾਂ ਇਹਨੂੰ ਆਪਾਂ। ਸਾਈਡ ਤੋਂ ਉਧਰ ਸੜਕ ਜਾ ਰਹੀ ਹੈ, ਜਿੱਧਰ ਆਪਾਂ ਕੁਰਸੀ ਵਗੈਰਾ ਡਾਹ ਕੇ ਇੱਧਰ ਬੈਠ ਸਕਦੇ ਹਾਂ। ਆ ਵੇਖੋ ਦੋਸਤੋ, ਇਸ ਦੇ ਨਾਲ ਹੀ ਉੱਪਰ ਇੱਕ ਫਰੰਟ ਤੇ ਬੈੱਡਰੂਮ ਆ ਗਿਆ ਇੱਧਰ, ਜਿਸ ਦੇ ਨਾਲ ਵਾਸ਼ਰੂਮ ਵਗੈਰਾ ਅਟੈਚ ਹੈ ਤੇ ਇਸ ਦਾ ਇੱਕ ਗੇਟ ਬਾਹਰ ਰੱਖਿਆ ਹੋਇਆ ਹਵਾ ਕ੍ਰੋਸਿੰਗ ਵਾਸਤੇ। ਬਾਹਰ ਵੈਸੇ ਜਗ੍ਹਾ ਹੈ ਨਹੀਂ ਇੱਧਰ। ਆ ਵੇਖੋ, ਡਰੈਸਿੰਗ ਰੂਮ, ਵਾਸ਼ਰੂਮ। ਆ ਇੱਧਰ ਇੱਕ ਗੇਟ ਰੱਖਿਆ ਹੋਇਆ। ਆ ਵੇਖੋ, ਸਿਰਫ ਹਵਾ ਕ੍ਰੋਸਿੰਗ ਵਾਸਤੇ ਹੁੰਦਾ ਇਹ ਤੇ ਇੱਕ ਵੱਖਰੀ ਲੁੱਕ ਦੇਣ ਵਾਸਤੇ। ਇਸ ਦੇ ਕਾਰਨਰ ਵਿੰਡੋ ਲੱਗੀ ਹੋਈ ਹੈ ਬੈੱਡਰੂਮ ਦੇ ਵਿੱਚ ਤੇ ਇਹ ਬਾਲਕੋਨੀ ਦੇ ਵਿੱਚ ਆ ਗਏ ਆਪਾਂ, ਮੇਨ ਗੇਟ, ਸੈਕੰਡ ਪੋਰਸ਼ਨ। ਆ ਵੇਖੋ ਦੋਸਤੋ, ਸੈਕੰਡ ਪੋਰਸ਼ਨ ਦੀ ਲੁੱਕ ਤੇ ਸੇਮ ਨੀਚੇ ਦੀ ਤਰ੍ਹਾਂ ਗੋਲਾਈ ਦਿੱਤੀ ਹੋਈ ਹੈ ਗੇਟਾਂ ਨੂੰ। ਦੋ ਗੇਟ ਰੱਖੇ ਹੋਏ ਨੇ ਫਰੰਟ ਤੇ। ਆ ਵੇਖੋ, ਇੱਕ ਕਾਲਮ ਲਗਾ ਕੇ ਇਸ ਦੇ ਪਾਵੇ ਲਗਾਏ ਹੋਏ ਦੋਸਤੋ, ਪਾਵੇ ਕਹਿ ਸਕਦੇ ਨੇ ਆਪਾਂ, ਪਿੱਲਰ ਛੋਟੇ ਛੋਟੇ। ਇਹ ਜਾਲੀ ਨਹੀਂ ਹੈਗੀ ਇਸ ਕੋਠੀ ਦੇ। ਆਜੋ ਅੰਦਰ ਚੱਲਦੇ ਹਾਂ ਦੁਬਾਰਾ। ਤੇ ਇੱਕ ਬੈੱਡਰੂਮ ਇੱਧਰ ਸਾਈਡ ਤੇ ਰਹਿ ਗਿਆ, ਦੋ ਬੈੱਡਰੂਮ ਨੇ ਉੱਪਰ ਦੋਸਤੋ ਸੈਕੰਡ ਪੋਰਸ਼ਨ ਤੇ, ਤੇ ਇਹ ਬੈਕ ਸਾਈਡ ਆ ਗਈ।
ਬੈਕ ਸਾਈਡ ਪੌੜੀ ਚੜ੍ਹੀ ਹੋਈ, ਉੱਪਰੋਂ ਵੀ ਦਿਖਾਉਣੇ ਆ ਤੁਹਾਨੂੰ। ਟੈਂਕੀ ਦੀ ਇੱਕ ਵੱਖਰੀ ਚੀਜ਼ ਬਣਾਈ ਹੈ ਬਾਈ ਨੇ ਤੇ ਜੋ ਕਿ ਦੂਰੋਂ ਲੁੱਕ ਵੀ ਦਿੰਦੀ ਹੈ, ਇੱਕ ਅਟਰੈਕਟਿਵ ਲੁੱਕ ਕੋਠੀ ਨੂੰ ਸਾਈਡ ਤੋਂ ਬਹੁਤ ਜ਼ਿਆਦਾ ਦੂਰੋਂ ਦਿਸਦਾ। ਗੋਲ ਸਲੈਬ ਪਾਈ ਹੋਈ ਹੈ ਟੈਂਕੀ ਦੀ, ਜਿੱਥੇ ਕਿ ਬਹੁਤ ਜ਼ਿਆਦਾ ਡਬਲ ਜਗ੍ਹਾ ਹੈ। ਸੋ ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਇਦਾਂ ਦੀਆਂ ਕੋਠੀਆਂ ਵੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਆਹ ਵੇਖੋ ਦੋਸਤੋ, ਵੱਖਰੀ ਚੀਜ਼ ਬਣਾਈ ਹੋਈ ਹੈ ਇੱਕ ਬਾਈ ਨੇ। ਆਹ ਵੇਖੋ, ਇਹ ਦੂਰੋਂ ਬਹੁਤ ਸੋਹਣੀ ਲੱਗਦੀ ਹੈ। ਫਰੰਟ ਤੇ ਕਿੰਨੇ ਦਰਵਾਜ਼ੇ ਰੱਖੇ ਹੋਏ ਆ ਹਵਾ ਕ੍ਰੋਸਿੰਗ ਵਾਸਤੇ, ਤਾਂ ਕਿ ਹ ਪਾਣੀ ਠੰਡਾ ਰਹੇ ਟੈਂਕੀ ਦੇ ਵਿੱਚ ਤੇ ਗਰਮ ਨਾ ਹੋਵੇ, ਗਰਮੀ ਵਗੈਰਾ 'ਚ ਨਹੀਂ ਔਖਾ ਹੁੰਦਾ। ਤੇ ਕਈ ਟੈਂਕੀਆਂ ਵੀ ਟਿਕ ਸਕਦੀਆਂ ਨੇ। ਆ ਵੇਖੋ, ਜਗ੍ਹਾ ਹੀ ਬਹੁਤ ਜ਼ਿਆਦਾ ਹੈ। ਬਹੁਤ ਵਧੀਆ ਚੀਜ਼ ਬਣਾਈ ਹੋਈ ਹੈ ਦੋਸਤੋ, ਘੈਂਟ ਚੀਜ਼। ਇਹ ਆਈਡੀਏ ਵਾਸਤੇ ਹੁੰਦੀਆਂ ਵੀਡੀਓ ਦੋਸਤੋ, ਜੇ ਕੋਈ ਭਰਾ ਬਣਾ ਰਿਹਾ ਵੀ ਘਰ ਜਾਂ ਕੋਈ ਬਣਾਉਣਾ ਚਾਹੁੰਦਾ ਤਾਂ ਉਹਨਾਂ ਨੂੰ ਕੋਈ ਆਈਡੀਆ ਲੱਗ ਜੇ, ਤਾਂ ਕਿ ਆਪਣਾ ਮਕਸਦ ਇਹੀ।